ਮੈਂ ਭਾਈ ਸਾਹਿਬ ਜੀ ਤਕਰੀਬਨ 7 ਤਰੀਕ ਨੂੰ ਅੰਮ੍ਰਿਤ ਵੇਲੇ 4:10 ਤੇ ਕਤਰ ਏਅਰਲਾਈਨ ਦੀ ਮੇਰੀ ਫਲਾਈਟ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਤੇ ਮੈਂ ਬਾਰਸੀਲੋਨਾ ਜਾਣਾ ਸੀ, ਸਪੇਨ ਦੇ ਬਾਰਸੀਲੋਨਾ ਸ਼ਹਿਰ ਦੇ ਵਿੱਚ। ਤੇ ਜਦੋਂ ਮੈਂ ਟਰੈਵਲ ਕਰਨ ਲਈ ਉੱਥੇ ਪਹੁੰਚਿਆ ਤੇ ਪਹਿਲਾਂ ਤਾਂ ਮੈਨੂੰ ਏਅਰਲਾਈਨ ਡਿਪਾਰਟਮੈਂਟ ਵੱਲੋਂ ਰੋਕਿਆ ਗਿਆ ਕਿ ਤੁਸੀਂ ਕਿਸੇ ਪ੍ਰਕਾਰ ਦਾ ਕਕਾਰ ਤਾਂ ਨਹੀਂ ਪਾਇਆ। ਦਮਾਲਾ ਵੇਖ ਕੇ ਬਣਦਾ ਹੈ ਕਿ ਉਹਨਾਂ ਨੇ ਪੁੱਛਿਆ ਮੇਰੇ ਕੋਲ ਕਿ ਕੋਈ ਕਕਾਰ ਤਾਂ ਨਹੀਂ ਪਹਿਨਿਆ ਤੁਸੀਂ। ਤੇ ਮੈਂ ਉਹਨਾਂ ਨੂੰ ਇਹ ਵਿਖਾਇਆ ਕਿ ਮੇਰੇ ਕੋਲ ਸਿਰਫ ਆਹ ਧਾਰਮਿਕ ਚਿੰਨ੍ਹ ਜੋ ਸਾਡੇ ਹਨ, ਕਕਾਰ ਜਿਹੜੇ ਪਾਏ ਹੁੰਦੇ ਨੇ ਆਪਣਾ ਨਿਹੰਗਾਂ ਸਿੰਘਾਂ ਨੇ ਸ਼ਸਤਰਾਂ ਲਾਏ ਹੁੰਦੇ ਨੇ ਉਹਦੇ ਵਿੱਚ, ਕੇਸਾਂ ਦੇ ਵਿੱਚ, ਇਹ ਛੋਟੇ ਕਕਾਰ ਜੋ ਤਕਰੀਬਨ ਮੇਰੇ ਖਿਆਲ ਦੇ ਵਿੱਚ 1 ਇੰਚ ਇਹਨਾਂ ਦਾ ਸਾਈਜ਼ ਹੋਊਗਾ। ਤੇ ਮੈਨੂੰ ਇੱਕ ਭੈਣ ਨੇ ਪੁੱਛਿਆ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਇਹ ਪਹਿਨੇ ਹੋਏ ਆ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਨੂੰ ਅੱਗੇ ਸਿਕਿਉਰਿਟੀ ਦੇ ਵਿੱਚ ਰੋਕਿਆ ਜਾਵੇਗਾ। ਮੇਰੇ ਕਹਿਣ ਦੇ ਉੱਪਰ ਕਿ ਮੈਂ ਕਾਫੀ ਵਾਰ ਅੰਮ੍ਰਿਤਸਰ ਸਾਹਿਬ ਤੋਂ ਟਰੈਵਲ ਕਰ ਚੁੱਕਾ ਵਾਂ ਤੇ ਮੈਨੂੰ ਕਦੀ ਵੀ ਇਸ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਿਆ। ਉਹਦੇ ਬਾਅਦ ਵੀ ਇੱਕ ਆਪਣੇ ਵੀਰ ਗੁਰਸਿੱਖ ਸੀ ਏਅਰਲਾਈਨ ਡਿਪਾਰਟਮੈਂਟ ਦੇ, ਉਹਨਾਂ ਨੇ ਆ ਕੇ ਮੈਨੂੰ ਸਮਝਾਉਣਾ ਕੀਤਾ ਕਿ ਇਹ ਜਿਹੜਾ ਤੁਸੀਂ ਪਾਏ ਨੇ ਆਪਣੇ ਗਲ ਦੇ ਵਿੱਚ ਧਾਰਮਿਕ ਚਿੰਨ੍ਹ ਸਰਬਲੋਹ ਦੇ ਜਿਹੜੇ ਪਾਏ ਨੇ, ਇਹ ਤੁਹਾਨੂੰ ਉੱਥੇ ਸਿਕਿਉਰਿਟੀ ਦੇ ਵਿੱਚ ਲੁਹਾਉਣ ਲਈ ਕਿਹਾ ਜਾਏਗਾ, ਤੁਸੀਂ ਕਿਰਪਾ ਕਰਕੇ ਆਪਣੇ ਲਗੇਜ 'ਚ ਰੱਖ ਲਓ। ਸੋ ਮੇਰੀਆਂ ਧਾਰਮਿਕ ਭਾਵਨਾਵਾਂ ਸੀਗੀਆਂ ਕਿ ਇੱਕ ਚਿੰਨ੍ਹ ਪਾਉਣ ਦਾ ਅਧਿਕਾਰ ਹਰੇਕ ਨੂੰ ਆ। ਤਕਰੀਬਨ ਕ੍ਰਿਸਚਨ ਧਰਮ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਬੜੇ ਵੱਡੇ ਵੱਡੇ ਉਹਨਾਂ ਨੇ ਕ੍ਰੋਸ ਪਾਏ ਹੁੰਦੇ ਆ, ਤਕਰੀਬਨ ਕੋਈ 4-5 ਇੰਚ ਤੱਕ ਵੀ ਉਹਨਾਂ ਦੇ ਮੈਂ ਦੇਖੇ ਨੇ ਏਅਰਲਾਈਨ ਦੇ ਵਿੱਚ ਟਰੈਵਲ ਕਰਦੇ ਆ ਕਿ ਉਹਨਾਂ ਪਾਏ ਹੁੰਦੇ, ਕਦੀ ਇਹ ਇਸ਼ੂ ਨਹੀਂ ਬਣਿਆ ਤੇ ਇਹ ਚਿੰਨ੍ਹ ਦੇ ਉੱਤੇ ਕੋਈ ਪ੍ਰੋਬਲਮ ਨਹੀਂ ਉਹਨਾਂ ਕ੍ਰੀਏਟ ਕਰਨੀ ਕਿ ਕਿਰਪਾਨ ਦੇ, ਕਿਉਂਕਿ ਮੈਂ ਕਾਫੀ ਵਾਰ ਟਰੈਵਲ ਕਰ ਚੁੱਕਾ ਸੀ। ਪਰ ਜਦੋਂ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਮੈਂ ਉੱਥੇ ਆਪਣਾ ਪਹੁੰਚਿਆ ਸਿਕਿਉਰਿਟੀ ਆਫੀਸਰਸ ਦੇ ਕੋਲ, ਜਿੱਥੇ ਆਪਾਂ ਲਾਸਟ ਟਾਈਮ ਏਅਰਲਾਈਨ ਦੇ ਵਿੱਚ ਐਂਟਰ ਹੋਣ ਵਾਸਤੇ ਏਅਰਪੋਰਟ ਦੀ ਮੇਨ ਐਂਟਰੀ ਤੇ ਜਿੱਥੇ ਆਪਾਂ ਜਾ ਕੇ ਸਿਕਿਉਰਿਟੀ ਤੋਂ ਬਾਅਦ ਡਾਇਰੈਕਟ ਫਲਾਈਟ ਦੇ ਵਿੱਚ ਬੈਠਣਾ ਹੁੰਦਾ, ਉਸ ਜਗ੍ਹਾ ਤੇ ਜਾ ਕੇ ਮੇਰੇ ਕੋਲ ਆਫੀਸਰ ਨੇ ਪੁੱਛਿਆ, ਕਿਉਂਕਿ ਇਹ ਜੈਕਟ ਦੇ ਅੰਦਰ ਸੀ, ਕਿ ਇਹ ਮਤਲਬ ਉਹ ਮਸ਼ੀਨ ਨੇ ਅਲਾਰਮ ਕੀਤਾ ਨਾ ਕਿ ਲੋਹਾ ਪਾਇਆ, ਕੀ ਕੀ ਮਤਲਬ ਤੁਹਾਡੇ ਕੋਲ ਆ। ਤੇ ਮੈਂ ਉਹਨਾਂ ਨੂੰ ਇਹ ਵਿਖਾਇਆ ਕੱਢ ਕੇ, ਮੈਂ ਗਲ ਦੇ ਵਿੱਚ ਮੈਂ ਇਹ ਆਪਣੇ ਧਾਰਮਿਕ ਚਿੰਨ੍ਹ ਪਾਏ ਹੋਏ ਆ। ਉਹਨਾਂ ਨੇ ਕਿਹਾ ਤੁਹਾਨੂੰ ਇਹ ਉਤਾਰਨੇ ਪੈਣਗੇ। ਤੇ ਮੇਰੀ ਬੇਨਤੀ ਕਰਨ ਤੇ ਵੀ ਉਹਨਾਂ ਨਹੀਂ ਮੰਨੇ। ਤੇ ਫਿਰ ਉਹਨਾਂ ਆਪਣੇ ਸੀਨੀਅਰ ਆਫੀਸਰ ਵਿਨੈ ਕੁਮਾਰ, ਜਿਨ੍ਹਾਂ ਦਾ ਮਤਲਬ ਉੱਥੇ ਮੈਂ ਨਾਮ ਪੜ੍ਹਿਆ I card ਦੇ ਉੱਤੇ ਵਿਨੈ ਕੁਮਾਰ ਸੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ। ਪਰ ਉਹਨਾਂ ਦਾ ਗੱਲਬਾਤ ਕਰਨ ਦਾ ਨਜ਼ਰੀਆ ਇੱਕ ਬਹੁਤ ਹੀ ਵੱਖਰੇ ਤਰੀਕੇ ਦਾ ਸੀ, ਕਿਉਂਕਿ ਉਹ ਜਦੋਂ ਉਹਨਾਂ ਨਾਲ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਆਪਾਂ ਜਾਣਦੇ ਹਾਂ ਸਾਰੇ ਕਿ ਜਦੋਂ ਕੋਈ ਵੱਖਰੇ ਧਰਮ ਦਾ ਵੀ, ਕੋਈ ਹਿੰਦੂ ਧਰਮ ਦਾ ਬੰਦਾ ਸਾਡੇ ਗੁਰੂ ਘਰ ਦੇ ਵਿੱਚ ਆਉਂਦਾ, ਮੰਨ ਲਓ ਇੱਕ ਤੌਰ ਦੇ ਉੱਤੇ ਉਹ ਗੁਰੂ ਘਰ ਆਉਂਦਾ, ਉਹਨੂੰ ਮਾਣ ਮਰਜ਼ਾਦਾ ਦਾ, ਮਹਾਰਾਜ ਸਾਹਿਬ ਜੀ ਦੀ ਮਰਜ਼ਾਦਾ ਦਾ ਨਹੀਂ ਪਤਾ, ਤੇ ਆਪਾਂ ਉਹਨੂੰ ਸਮਝਾਉਣਾ ਕਰਦੇ ਬੜੇ ਪ੍ਰੇਮ ਸਹਿਤ ਵੀ ਸਾਡੇ ਘਰ ਆਇਆ ਤੇ ਸਾਡੇ ਇੱਥੇ ਗੁਰਦੁਆਰਾ ਸਾਹਿਬ ਆਇਆ ਤੇ ਅਸੀਂ ਉਹਨੂੰ ਸਮਝਾਈਏ ਵੀ ਭਾਈ ਸਾਹਿਬ ਜਰਾਬਾਂ ਲਾਹ ਕੇ, ਪੈਰ ਧੋ ਕੇ ਜਾਂ ਇਸ ਪ੍ਰਕਾਰ ਤੁਸੀਂ ਗੁਰਦੁਆਰਾ ਸਾਹਿਬ ਮਹਾਰਾਜ ਸਾਹਿਬ ਜੀ ਦੀ ਹਜ਼ੂਰੀ 'ਚ ਜਾਣਾ। ਪਰ ਆਪਾਂ ਇਹ ਕੋਸ਼ਿਸ਼ ਕਰਾਂਗੇ 100% ਮੇਰੇ ਖਿਆਲ ਦੇ ਵਿੱਚ ਜਿਹੜਾ ਕੋਈ ਗੁਰੂ ਕਾ ਸਿੱਖ ਆ, ਉਹ ਇਸ ਭਾਵਨਾ ਦੇ ਨਾਲ ਅਗਲੇ ਨੂੰ ਸਮਝਾਉਣਾ ਕਰੇਗਾ ਕਿ ਯਾਰ ਇਹ ਦੂਜੇ ਧਰਮ ਦਾ ਬੰਦਾ ਸਾਡੇ ਇੱਥੇ ਗੁਰਦੁਆਰਾ ਸਾਹਿਬ ਆਇਆ ਤੇ ਇਹਨੂੰ ਅਸੀਂ ਸਤਿਕਾਰ ਸਹਿਤ ਗੱਲ ਆਪਣੀ ਪਹੁੰਚਾਉਣੀ ਕਰੀਏ ਤਾਂ ਕਿ ਉਹ ਗੱਲ ਵੀ ਸਮਝ ਜਾਵੇ ਤੇ ਉਹਦੇ ਮਨ ਤੇ ਕੋਈ ਅਸਰ ਵੀ ਨਾ ਹੋਵੇ।
ਪਰ ਇੱਥੇ ਜਿਹੜਾ ਮੇਰੇ ਨਾਲ ਦੁਰਵਿਵਹਾਰ ਹੀ ਇੱਕ ਹਿਸਾਬ ਨਾਲ ਕੀਤਾ ਗਿਆ, ਕਿਉਂਕਿ ਉਸ ਇਨਸਾਨ ਵੱਲੋਂ ਮੈਨੂੰ ਨਜ਼ਰਅੰਦਾਜ਼ ਕੀਤਾ ਗਿਆ ਤੇ ਮੇਰੀ ਗੱਲ ਨੂੰ ਅਣਸੁਣਿਆ ਕਰਦਿਆਂ ਮੇਰੇ ਕਹਿਣ ਦੇ ਉੱਤੇ ਕਿ ਜਦੋਂ ਮੈਂ ਉਹਨੂੰ ਦੱਸਿਆ ਕਿ ਮੈਂ ਤਕਰੀਬਨ 13 ਸਾਲ ਤੋਂ ਸਪੇਨ ਦੇ ਵਿੱਚ ਰਹਿ ਰਿਹਾ ਤੇ ਉੱਥੇ ਮੈਂ ਅਕਸਰ ਟਰੈਵਲ ਕਰਦਾ ਰਹਿੰਦਾ, ਤਕਰੀਬਨ 25-26 ਵਾਰ ਮੈਂ ਪੰਜਾਬ ਤੋਂ ਸਪੇਨ ਨੂੰ, ਸਪੇਨ ਤੋਂ ਪੰਜਾਬ ਨੂੰ ਟਰੈਵਲ ਕਰ ਚੁੱਕਾ। ਤੇ ਉਹ ਮੇਰੇ ਕਹਿਣ ਦੇ ਉੱਤੇ ਮੈਂ ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਕਿ ਮੇਰਾ ਪਾਸਪੋਰਟ ਚੈੱਕ ਕਰ ਸਕਦੇ ਤੁਸੀਂ। 2024 ਸਨ ਦੇ ਵਿੱਚ ਹੀ ਮੈਂ ਤੀਜੀ ਵਾਰ ਟਰੈਵਲ ਕਰਨ ਲੱਗਿਆ ਸੀ। ਹੁਣ 2025 ਹੋ ਗਈ, ਪਰ 2024 ਦੇ ਵਿੱਚ ਮੈਂ ਆਇਆ ਸੀ। ਤੇ ਉਹਨਾਂ ਨੇ ਇਹ ਕੋਈ ਵੀ ਗੱਲ ਨੂੰ ਨਾ ਸੁਣਦਿਆਂ ਡਾਇਰੈਕਟਲੀ ਮੈਨੂੰ ਕਿਹਾ, ਤੁਹਾਡੇ ਕੋਲ ਦੋ ਆਪਸ਼ਨਸ ਨੇ, ਜਾਂ ਇਹ ਲਾਹ ਕੇ ਆਪਣਾ ਚਿੰਨ੍ਹ ਇੱਥੇ ਬਾਕਸ ਦੇ ਵਿੱਚ ਪਾ ਦੇਵੋ ਤੇ ਜਾਂ ਆਪਣੇ ਲਗੇਜ ਦੇ ਵਿੱਚ ਪਾ ਦੇਵੋ, ਇਹ ਤੁਹਾਨੂੰ ਜਾਣ ਦੀ ਅਸੀਂ ਇਜਾਜ਼ਤ ਨਹੀਂ ਦਿੰਦੇ।
ਕੀ ਲੱਗਦਾ ਹੈ ਕਿ ਉੱਥੇ ਗੁਰਸਿੱਖ ਵੀਰ ਵੀ ਸੀਗਾ, ਤੁਸੀਂ ਜ਼ਿਕਰ ਕਰ ਰਹੇ ਹੋ, ਉਸ ਨੂੰ ਤਾਂ ਪਤਾ ਸੀਗਾ ਸਾਡੇ ਧਾਰਮਿਕ ਚਿੰਨ੍ਹਾਂ ਬਾਰੇ, ਉਹ ਤਾਂ ਸਮਝਾ ਸਕਦਾ ਸੀ ਆਪਣੀ ਸਿਕਿਉਰਿਟੀ ਨੂੰ?
ਵੇਖੋ ਜੀ, ਗੁਰਸਿੱਖ ਵੀਰ ਨੇ ਤੇ ਆਪਣੇ ਜਜ਼ਬਾਤ ਮੇਰੇ ਨਾਲ ਆਪ ਖੁਦ ਰੱਖੇ। ਉਹਨੇ ਵੀ ਬੜਾ ਦਿਲੋਂ ਪ੍ਰੇਮ ਦੇ ਵਿੱਚ ਭਿੱਜ ਕਰਕੇ ਮੈਨੂੰ ਕਹਿਣਾ ਕੀਤਾ ਕਿ ਉਹ ਖੁਦ ਗੁਰਸਿੱਖ ਅੰਮ੍ਰਿਤਧਾਰੀ ਆ। ਕੁਛ ਕੁ ਮਹੀਨਿਆਂ ਤੋਂ, ਤਕਰੀਬਨ 3 ਮਹੀਨਿਆਂ ਤੋਂ, ਜਿੱਥੋਂ ਤੱਕ ਉਹਨੇ ਮੇਰੇ ਨਾਲ ਜ਼ਿਕਰ ਕੀਤਾ ਕਿ ਉਹਨਾਂ ਨੂੰ ਵੀ ਨਹੀਂ ਅਲਾਓ ਕਰ ਰਹੇ ਸ੍ਰੀ ਸਾਹਿਬ ਪਾਉਣੀ, ਉਹਨਾਂ ਨੂੰ ਖੁਦ ਵੀ ਨਹੀਂ ਅਲਾਓ ਕਰ ਰਹੇ। ਤੇ ਉਹ ਸਿਕਿਉਰਿਟੀ ਦੇ ਵਿੱਚ ਨਹੀਂ ਸੀ ਵੀਰ, ਉਹ ਏਅਰਪੋਰਟ ਏਅਰਲਾਈਨ ਡਿਪਾਰਟਮੈਂਟ ਦੇ ਵਿੱਚ ਸੀ। ਮੈਂ ਜਿਹੜੀ ਗੱਲ ਕਰ ਰਿਹਾ ਵਾਂ ਸਿਕਿਉਰਿਟੀ ਦੀ ਕਰ ਰਿਹਾ। ਸਿਕਿਉਰਿਟੀ ਦੇ ਵਿੱਚ ਤੇ ਸਾਰੇ ਨੌਨ ਸਿੱਖ ਸੀ, ਕੋਈ ਉੱਥੇ ਸਿੱਖ ਗੁਰਸਿੱਖ ਮੈਨੂੰ ਜਾਂ ਕੋਈ ਸਿੱਖੀ ਸਰੂਪ 'ਚ ਜਾਂ ਕੋਈ ਦਸਤਾਰ ਤੇ ਇਹ ਮੈਨੂੰ ਨਹੀਂ ਦਿਖਿਆ। ਦੂਜੀ ਮੇਰੀ ਬੇਨਤੀ, ਮੈਂ ਹਰ ਵਾਰ ਜਿਹੜੀ ਚੀਜ਼ ਨੋਟ ਕਰਦਾ ਵੀ Amritsar Airport ਤੇ ਵੀਲ ਚੇਅਰ ਦੇ ਉੱਤੇ ਪੈਸੰਜਰਸ ਨੂੰ ਲਿਆਉਣ ਵਾਸਤੇ ਜਾਂ ਸਿਕਿਉਰਿਟੀ ਦੇ ਬਾਹਰ ਗੇਟ ਖੋਲ੍ਹਣ ਵਾਸਤੇ ਉੱਥੇ ਤੁਸੀਂ ਦਸਤਾਰ ਵਾਲੇ ਸਿੱਖ ਲਗਾ ਸਕਦੇ ਆ, ਪਰ ਜਿਹੜੇ ਇਮੀਗ੍ਰੇਸ਼ਨ ਆਫੀਸਰਸ ਆ ਜਾਂ ਜਿਹੜੇ ਸਿਕਿਉਰਿਟੀ ਆਫੀਸਰਸ ਆ ਮੇਨ, ਕੀ ਗੱਲ ਸਾਡੇ ਸਿੱਖਾਂ ਕੋਲ ਇੰਨੀ ਕਾਬਲੀਅਤ ਹੈ ਨਹੀਂ ਜਾਂ ਸਿੱਖ ਇੰਨੇ ਜੋਗੇ ਹੈ ਨਹੀਂ ਕਿ ਉਹਨਾਂ ਨੂੰ, ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦੇ ਉੱਤੇ ਏਅਰਪੋਰਟ ਇਹ ਚਲਾਉਣਾ ਕਰਦੇ ਆ, ਤੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਏਅਰਪੋਰਟ ਦੇ ਉੱਪਰ ਜਦੋਂ ਕੋਈ ਬਾਹਰੋਂ ਕੋਈ ਨੌਨ ਸਿੱਖ ਆਉਂਦਾ ਵਾ, ਕੋਈ ਗੋਰਾ ਆਉਂਦਾ, ਕੋਈ ਕ੍ਰਿਸਚਨ ਆਉਂਦਾ, ਤੇ ਉਹਦੀ ਪਹਿਲੀ ਭਾਵਨਾ ਇਹੀ ਹੋਏਗੀ ਕਿ ਇੱਥੇ ਸਾਰੇ ਸਾਨੂੰ ਜੋ ਦਿਖ ਰਹੇ ਨੇ ਇਹ ਸਾਰੇ ਕਲੀਨ ਸ਼ੇਵ, ਕਿਸੇ ਨੇ ਦਸਤਾਰ ਨਹੀਂ ਸਜਾਈ। ਸੋ ਮੈਂ ਬੇਨਤੀ ਕਰਦਾ ਕਿ ਜੇ ਨੌਨ ਸਿੱਖ ਵੀ ਹਨ, ਕੋਈ ਗੱਲ ਨਹੀਂ, ਕੋਈ ਇਸ਼ੂ ਨਹੀਂ, ਪਰ ਉਹਨਾਂ ਨੂੰ ਪੰਜਾਬ ਦੇ ਵਿੱਚ ਰਹਿੰਦਿਆਂ, ਪੰਜਾਬ ਦੇ ਵਿੱਚ ਰਹਿ ਕੇ ਜੌਬ ਕਰਦਿਆਂ, ਉਹਨਾਂ ਨੂੰ ਪੰਜਾਬ ਦੇ ਜਾਇਆਂ ਦੀ, ਮਹਾਰਾਜ ਸਾਹਿਬ ਜੀ ਦੀ ਜੋ ਬਖਸ਼ਿਸ਼ ਆ, ਜੋ ਸਾਡੀਆਂ ਧਾਰਮਿਕ ਭਾਵਨਾਵਾਂ ਵਾ, ਜੋ ਗੁਰੂ ਸਾਹਿਬ ਜੀ ਨੇ ਸਾਨੂੰ ਸਿਧਾਂਤ ਬਖਸ਼ੇ ਆ, ਉਹਨਾਂ ਬਾਬਤ ਤੇ ਪੂਰਾ ਪਤਾ ਨਾ, ਪਰ ਉਹਨਾਂ ਨੇ ਇਸ ਚੀਜ਼ ਨੂੰ ਨਜ਼ਰ ਅੰਦਾਜ਼ ਕਰਦਿਆਂ, ਮੇਰੀਆਂ ਧਾਰਮਿਕ ਭਾਵਨਾਵਾਂ ਨੂੰ ਆਹਤ ਕਰਦਿਆਂ ਸਪੇਨ ਦੀ ਮੇਰੀ ਫਲਾਈਟ ਜਿਹੜੀ ਆ ਉਹ ਕੈਂਸਲ ਕਰਵਾ ਦਿੱਤੀ।
ਛੋਟੇ ਜਿਹੇ 1-1, 1.5-1.5 ਇੰਚ ਦੇ ਤੁਹਾਡੇ ਧਾਰਮਿਕ ਚਿੰਨ੍ਹ ਸੀਗੇ, ਫਿਰ ਵੀ ਉਹ ਜਾਣ ਨਹੀਂ ਦਿੱਤੇ ਗਏ। ਸੋ ਸਵਾਲ ਮਨ ਦੇ ਵਿੱਚ ਖੜੇ ਹੋਏ ਸੀਗੇ। ਬਾਹਰ ਆ ਕੇ ਤੁਸੀਂ ਲੋਕਾਂ ਨੂੰ ਦੱਸਣਾ ਸ਼ੁਰੂ ਕੀਤਾ ਕਿ ਜੇਕਰ ਅੱਜ ਵੀ ਅਸੀਂ ਨਹੀਂ ਉੱਠਾਂਗੇ ਤਾਂ ਕੱਲ੍ਹ ਨੂੰ ਸਾਡੇ ਘਰਾਂ ਤੱਕ ਆਉਣਗੇ। ਉਦੋਂ ਮਨ ਦੇ ਵਿੱਚ ਕੀ ਚੱਲ ਰਿਹਾ ਸੀਗਾ ਜਦ ਲੋਕਾਂ ਨੂੰ ਸਮਝਾ ਰਹੇ ਸੀਗੇ? ਕਿਉਂਕਿ ਉਸ ਵੇਲੇ ਤੁਸੀਂ ਇਹ ਵੀ ਗੱਲ ਦਾ ਜ਼ਿਕਰ ਕੀਤਾ ਕਿ ਇਹ ਪ੍ਰਵਾਸੀ ਹੈ ਅਤੇ ਜਿੰਨੀ ਦੇਰ ਤੱਕ ਸਾਡੇ ਘਰਾਂ ਤੇ ਨਹੀਂ ਪਏਗੀ, ਅਸੀਂ ਕੋਈ ਵੀ ਨਹੀਂ ਉੱਠੇਗਾ, ਸਾਡੇ ਚੋਂ ਇੱਕ ਬੰਦਾ ਵੀ ਨਹੀਂ ਉੱਠੇਗਾ।
ਭਾਈ ਸਾਹਿਬ, ਮੈਂ ਬੇਨਤੀ ਕਰਨੀ ਚਾਹੁੰਦਾ, ਹੌਲੀ ਮੈਨੂੰ ਵੀ ਬੋਲਣਾ ਆਉਂਦਾ, ਮੈਂ ਹੁਣ ਬਿਲਕੁਲ ਸਲੋ ਆਵਾਜ਼ 'ਚ ਵੀ ਤੁਹਾਡੇ ਨਾਲ ਗੱਲ ਕਰ ਸਕਦਾ, ਪਰ ਮੇਰੇ ਅੰਦਰ ਉਹ ਜ਼ਖਮ ਅਜੇ ਵੀ ਉੱਦਾਂ ਹੀ ਅੱਲੇ ਆ ਜਿੱਦਾਂ ਮੇਰੇ ਉਹ ਏਅਰਪੋਰਟ ਦੇ ਉੱਤੇ ਸੀ, ਕਿਉਂਕਿ ਮੈਨੂੰ ਅੰਦਰੋਂ ਇਹਨਾਂ ਨੇ ਹਰਟ ਕੀਤਾ। ਮੈਂ ਬਾਹਰ ਆ ਕੇ ਇਹ ਗੱਲ ਤਾਂ ਰੱਖਣੀ ਕੀਤੀ ਕਿਉਂਕਿ ਉੱਥੇ ਕੋਈ ਵੀ ਕੋਈ ਸਿੱਖ ਸਰਦਾਰ ਅੱਗੇ ਮੈਨੂੰ ਕੋਈ ਡੀਲ ਕਰਨ ਵਾਲਾ ਹੁੰਦਾ, ਘੱਟ ਤੋਂ ਘੱਟ ਮੇਰੇ ਨਾਲ ਗੱਲ ਤੇ ਰਿਸਪੈਕਟ ਦੇ ਨਾਲ ਕਰਦਾ ਨਾ, ਕੋਈ ਕਿਸੇ ਤਰੀਕੇ ਦੇ ਨਾਲ ਉਹਨੂੰ ਕਦਰ ਦਾ ਪਤਾ ਹੁੰਦਾ ਵੀ ਯਾਰ ਸਿੱਖੀ ਸਰੂਪ 'ਚ ਗੁਰਸਿੱਖ ਤਿਆਰ ਬਰ ਤਿਆਰ ਸਿੰਘ ਆ। ਮੈਂ ਹੁਣ ਇੱਥੇ ਭਾਈ ਸਾਹਿਬ ਬਾਹਰ ਤੁਸੀਂ ਦੇਖ ਹੀ ਰਹੇ ਆ, ਮੈਂ ਪੰਜਾਬ ਦੇ ਵਿੱਚ ਵਿਚਰਦਿਆਂ 3 ਫੁੱਟ ਦੀ ਕਿਰਪਾਨ ਕੈਰੀ ਕਰਦਾ, ਹਰ ਸਮੇਂ ਆਪਣੇ ਕੋਲ ਰੱਖਦਾ। ਮਹਾਰਾਜ ਸਾਹਿਬ ਜੀ ਦਾ ਸਾਨੂੰ ਹੁਕਮ ਆ, ਮਹਾਰਾਜ ਸੱਚੇ ਪਾਤਸ਼ਾਹ ਦਾ ਹੁਕਮ ਆ, ਮਹਾਰਾਜ ਕਹਿੰਦੇ ਬਿਨਾਂ ਸ਼ਸਤਰ ਕੇਸੰ ਨਰੰਗ ਭੇਡ ਜਾਨੋ। ਮਹਾਰਾਜ ਨੇ ਕਿਹਾ ਸ਼ਸਤਰਾਂ ਤੇ ਕੇਸਾਂ ਦੇ ਰੂਪ ਦੇ, ਜੇ ਆਪਾਂ ਸ਼ਸਤਰ ਤੇ ਕੇਸ ਨਹੀਂ ਰੱਖਦੇ ਤੇ ਇਹ ਨਰ ਦੇ ਰੂਪ 'ਚ ਭੇਡਾਂ ਤੁਰੀਆਂ ਫਿਰਦੀਆਂ। ਤੇ ਸਾਨੂੰ ਇਸ ਚੀਜ਼ ਦਾ, ਇਸ ਸਿਧਾਂਤ ਦਾ ਪਤਾ, ਪਰ ਉਹ ਜਿਹੜਾ ਉੱਥੇ ਵਿਵਹਾਰ ਕੀਤਾ ਗਿਆ ਮੇਰੇ ਨਾਲ, ਉਹ ਇਸ ਕਕਾਰ ਕਰਕੇ, ਇਸ ਸ਼ਸਤਰ ਕਰਕੇ ਜਾਂ ਮੇਰੇ ਗਾਤਰੇ ਪਹਿਨੇ ਹੋਈ ਆ ਟਕਸਾਲੀ ਕਿਰਪਾਨ ਕਰਕੇ ਨਹੀਂ ਕੀਤਾ ਗਿਆ, ਮੇਰੇ ਧਾਰਮਿਕ ਚਿੰਨ੍ਹਾਂ ਕਰਕੇ ਕੀਤਾ ਗਿਆ। ਮੈਂ ਹੁਣ ਇਹ ਜਾਣਨਾ ਚਾਹੁੰਦਾ ਵੀ ਅੱਜ ਇਹ ਧਾਰਮਿਕ ਚਿੰਨ੍ਹ ਵੀ ਇਹਨਾਂ ਨੂੰ ਇੰਨੇ ਡਰਾਉਂਦੇ ਆ, ਇਹਨਾਂ ਨੂੰ ਇਹਨਾਂ ਤੋਂ ਵੀ ਇੰਨਾ ਡਰ ਲੱਗਦਾ ਜਾਂ ਇਹਨਾਂ ਨੂੰ? ਫਿਰ ਇੱਕ ਭਾਈ ਸਾਹਿਬ ਹੋਰ ਬੇਨਤੀ, ਜਿਹੜੇ ਸਿੰਘਾਂ ਨੇ ਦਮਾਲਾ ਸਜਾਇਆ ਹੁੰਦਾ, ਜਿੱਦਾਂ ਭਾਰਤ ਦੀ ਆਰਮੀ ਆ, ਇਹਨਾਂ ਦੀ ਫੌਜ ਆ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਹ ਅਕਾਲ ਦੀ ਫੌਜ ਆ, ਤੇ ਫੌਜ ਨੂੰ ਜੇ ਝੁਕਾਉਣ ਦੀ ਕੋਸ਼ਿਸ਼ ਕਰਨਗੇ, ਇਹ ਹੋਰ ਉੱਭਰ ਕੇ ਬਾਹਰ ਆਉਣਗੇ। ਕਿਉਂਕਿ ਮਹਾਰਾਜ ਸਾਹਿਬ ਜੀ ਦਾ ਆਪਾਂ ਇਤਿਹਾਸ ਪੜ੍ਹਨਾ ਕਰਦੇ ਹਾਂ, ਮਹਾਰਾਜ ਜੀ ਦੇ ਇਤਿਹਾਸ ਦੇ ਵਿੱਚ ਮੀਰ ਮੰਨੂ ਦੇ ਸਮੇਂ ਦਾ ਇਤਿਹਾਸ ਆਉਂਦਾ, ਮਹਾਰਾਜ ਜੀ ਦੇ ਸਮੇਂ ਦਾ ਉਹ ਇਤਿਹਾਸ ਆਉਂਦਾ। ਆਪਾਂ ਅਕਸਰ ਸੁਣਦੇ ਹਾਂ ਆਪਣੇ ਗੁਰਮੁਖਾਂ ਕੋਲੋਂ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਜੇ ਮੇਰੇ ਨਾਲ ਕੱਲ੍ਹ ਇਨਸੀਡੈਂਟ ਨਾ ਹੋਇਆ ਹੁੰਦਾ, ਅੱਜ ਕਿੰਨੇ ਗੁਰਸਿੱਖ ਪਰਿਵਾਰ, ਗੁਰਸਿੱਖ ਵੀਰਾਂ ਦੇ ਘਰ ਤੱਕ ਇਹ ਗੱਲ ਪਹੁੰਚੀ ਆ, ਉਹਨਾਂ ਦੇ ਦਿਲ ਦੇ ਵਿੱਚ ਇਹ ਅਹਿਸਾਸ ਹੋਇਆ ਕਿ ਸਾਡੇ ਨਾਲ ਇਹ ਵੱਖਰਾ ਵਿਵਹਾਰ ਕੀਤਾ ਜਾਂਦਾ, ਸਾਨੂੰ ਵੱਖਵਾਦੀ ਜਾਂ ਅੱਤਵਾਦੀ ਇਹਨਾਂ ਵੱਲੋਂ ਕਿਹਾ ਜਾਂਦਾ। ਸੋ ਸਾਡਾ ਬਣਨਾ ਸੁਪਨਾ ਨਹੀਂ, ਨਾ ਅਸੀਂ ਇਹ ਚੀਜ਼ ਦੇ ਇਸ ਰਸਤੇ ਤੇ ਤੁਰਨਾ ਚਾਹੁੰਦੇ ਹਾਂ। ਅਸੀਂ ਭਾਰਤ ਦੀ ਅਖੰਡਤਾ ਦੇ ਵਾਸਤੇ ਪਹਿਲਾਂ ਬਲੀਦਾਨ ਕੁਰਬਾਨੀਆਂ ਦਿੱਤੀਆਂ, ਸਾਡੇ ਪੁਰਖਾਂ ਨੇ ਇਹ ਕੁਰਬਾਨੀਆਂ ਕੀਤੀਆਂ, ਪਰ ਅੱਜ ਜੋ ਸਮਾਂ ਬਣ ਰਿਹਾ, ਇਹ ਸਾਡੇ ਨਾਲ ਇੰਨਾ ਵੱਖਰਾ ਵਿਵਹਾਰ ਕਰ ਰਹੇ ਆ। ਸੋ ਇਹ ਬੇਨਤੀ ਕਰਨੀ ਚਾਹੁੰਦਾ ਕਿ ਮੇਰਾ ਕੋਈ ਮਕਸਦ ਨਹੀਂ ਸੀ, ਮੇਰਾ ਕੋਈ, ਕਿਉਂਕਿ ਵੇਖੋ ਗੁਰੂ ਸਾਹਿਬ ਦੀ ਇੰਨੀ ਕੁ ਬਖਸ਼ਿਸ਼ ਆ, ਮਹਾਰਾਜ ਦੀ ਮਿਹਰ ਆ, ਕਿਉਂਕਿ ਮਹਾਰਾਜ ਨੇ ਖਾਲਸੇ ਨੂੰ ਇੰਨੀ ਕੁ ਬਖਸ਼ਿਸ਼ ਕੀਤੀ ਆ ਕਿ ਉਹਨੂੰ ਕੋਈ ਕਿਸੇ ਫੇਮ ਦੀ ਜਾਂ ਕਿਸੇ ਵੀ ਮਤਲਬ ਸੈਲੀਬ੍ਰਿਟੀ ਦੇ ਰੂਪ ਦੇ ਵਿੱਚ, ਜਿੱਦਾਂ ਆਮ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ ਕਿ ਉਹ ਇਹ ਫੇਮ ਲੈਣ ਦੀ ਕੋਈ ਭਾਵਨਾ ਨਹੀਂ ਹੁੰਦੀ। ਪਰ ਇਹ ਚੀਜ਼ ਹੈ ਕਿ ਜਦੋਂ ਮੇਰੇ ਨਾਲ ਇਹ ਇਨਸੀਡੈਂਟ ਅੰਦਰੋਂ ਹੋਇਆ ਤੇ ਮੇਰੇ ਜਜ਼ਬਾਤ ਸੀ ਜੋ ਮੈਂ ਲੋਕਾਂ ਦੇ ਸਾਹਮਣੇ ਰੱਖੇ, ਜੋ ਸੰਗਤ ਦੇ ਸਾਹਮਣੇ ਰੱਖੇ। ਕਿਉਂਕਿ ਆਪਾਂ ਵੇਖੋ ਸੰਸਾਰ ਭਰ ਦੇ ਵਿੱਚ, ਭਾਰਤ ਦੇ ਵਿੱਚ ਤਕਰੀਬਨ ਜਿੰਨੇ ਵੀ ਸਿੱਖ ਜਾਂ ਗੈਰ ਸਿੱਖ ਲੋਕ ਰਹਿੰਦੇ ਨੇ, ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਬਾਰੇ ਪਤਾ ਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਅਸਥਾਨ ਆ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਨਗਰੀ ਆ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜਿਹੜਾ ਅਸਥਾਨ ਆ, ਮਹਾਰਾਜ ਸਾਹਿਬ ਜੀ ਨੇ ਜਦੋਂ ਇਹਦੀ ਉਸਾਰੀ ਕਰਵਾਉਣੀ ਕੀਤੀ ਨਾ, ਤੇ ਮਹਾਰਾਜ ਸਾਹਿਬ ਜੀ ਨੇ ਇਹਦੇ ਚਾਰ ਦਰਵਾਜ਼ੇ ਰੱਖੇ। ਉਹ ਚਾਰ ਦਰਵਾਜ਼ੇ ਰੱਖਣ ਦਾ ਕੀ ਕਨਸੈਪਟ ਸੀ? ਉਹ ਚਾਰ ਦਰਵਾਜ਼ੇ ਰੱਖਣ ਦਾ ਕਨਸੈਪਟ ਸੀ, ਮਹਾਰਾਜ ਸਾਹਿਬ ਜੀ ਨੇ ਬਚਨ ਕੀਤਾ ਕਿ ਉਪਦੇਸ਼ ਚਹੁੰ ਵਰਨਾਂ ਕੋ ਸਾਂਝਾ, ਵੀ ਚਾਰੇ ਵਰਨਾਂ ਦੇ ਵਿੱਚ, ਪੂਰੀ ਕੁੱਲ ਪ੍ਰਿਥਵੀ ਦੇ ਵਿੱਚ, ਕੁੱਲ ਪੂਰੇ ਸੰਸਾਰ ਦੇ ਵਿੱਚ ਜਿਸ ਵੀ ਜਗ੍ਹਾ ਦੇ ਉੱਤੇ, ਕਿਉਂਕਿ ਭਾਰਤ ਕੁੱਲ ਧਰਤੀ ਦੇ ਵਿੱਚ ਜਿਸ ਵੀ ਜਗ੍ਹਾ ਤੇ ਤੁਸੀਂ ਖਲੋ, ਚਾਰ ਦਿਸ਼ਾਵਾਂ ਬਣਦੀਆਂ ਤੇ ਚਾਰ ਦਿਸ਼ਾਵਾਂ ਦੇ ਵਿੱਚ ਜਿੰਨੇ ਲੋਕ ਵਸ ਰਹੇ ਨੇ, ਮਹਾਰਾਜ ਸਾਹਿਬ ਨੇ ਕਿਹਾ ਕਿ ਮੇਰਾ ਉਪਦੇਸ਼ ਇਕੱਲੇ ਸਿੱਖਾਂ ਵਾਸਤੇ ਨਹੀਂ, ਕੁੱਲ ਕਾਇਨਾਤ ਵਾਸਤੇ ਆ। ਇੱਕ ਗੁਰਸਿੱਖ ਜਿਹੜਾ ਤਿਆਰ ਬਰ ਤਿਆਰ ਸਿੰਘ ਆ, ਜੇ ਅੱਜ ਮੈਂ ਇਹ ਕਿਰਪਾਨ ਸ਼ਸਤਰ ਪਹਿਨ ਕੇ ਰੱਖਦਾ, ਮੈਂ ਇਕੱਲੇ ਆਪਣੇ ਵਾਸਤੇ ਨਹੀਂ ਰੱਖਦਾ। ਮੈਂ ਇਹ ਮਹਾਰਾਜ ਸਾਹਿਬ ਨੇ ਸਾਨੂੰ ਸੈਲਫ ਡਿਫੈਂਸ ਵਾਸਤੇ ਤੇ ਗਰੀਬ ਗੁਰਬੇ ਦੀ ਰੱਖਿਆ ਵਾਸਤੇ ਦਿੱਤਾ। ਹੁਣ ਮੰਨ ਲਓ ਕਿਸੇ ਪ੍ਰਕਾਰ ਦੇ ਨਾਲ ਇੱਥੇ ਆਪਾਂ ਭਲੀ ਭਾਂਤੀ ਜਾਣਦੇ ਹਾਂ, ਪੰਜਾਬ ਦੇ ਵਿੱਚ ਕਈ ਵਾਰੀ ਕਈ ਜਗ੍ਹਾ ਦੇ ਉੱਤੇ ਵਾਰਦਾਤਾਂ ਹੁੰਦੀਆਂ। ਹੁਣ ਕਿਸੇ ਪ੍ਰਕਾਰ ਦੇ ਨਾਲ ਕਿਸੇ ਵੀ ਵੱਲੋਂ ਕੋਈ ਵਾਰਦਾਤ ਕੀਤੀ ਜਾਂਦੀ ਆ, ਮੈਂ ਉੱਥੇ ਇਹ ਨਹੀਂ ਦੇਖਣਾ ਕਿ ਇਹ ਸਿੱਖ ਦੀ ਧੀ ਭੈਣ ਦੇ ਨਾਲ ਜਾਂ ਸਿੱਖ ਵੀਰ ਦੇ ਨਾਲ ਕੋਈ ਕਿਸੇ ਪ੍ਰਕਾਰ ਦਾ ਧੱਕਾ ਹੋ ਰਿਹਾ। ਮੈਂ ਇਹ ਦੇਖਣਾ ਕਿ ਇਸ ਇਨਸਾਨ ਦੇ ਨਾਲ ਇੱਕ ਜ਼ੋਰਾਵਰ ਬੰਦੇ ਵੱਲੋਂ ਧੱਕਾ ਕੀਤਾ ਜਾ ਰਿਹਾ, ਉੱਥੇ ਮੇਰਾ ਡਟਣਾ ਫਰਜ਼ ਆ।
ਕੀ ਲੱਗਦਾ ਜੋ ਤੁਹਾਡੇ ਨਾਲ ਏਅਰਪੋਰਟ ਤੇ ਹੋਇਆ, ਕਿਤੇ ਨਾ ਕਿਤੇ ਲੱਗਦਾ ਨਹੀਂ ਇਹ ਬਾਰ-ਬਾਰ ਸੂਈਆਂ ਖੋਭ ਕੇ ਇਹ ਦੱਸਣਾ ਚਾਹ ਰਿਹਾ ਕਿ ਤੁਹਾਡੀ ਜੋ ਗਿਣਤੀ ਹੈ, ਚਾਹੇ ਉਹ ਘੱਟ ਹੋਵੇ ਵੱਧ ਹੋਵੇ, ਪਰ ਤੁਹਾਡੀ ਸੁਣਵਾਈ ਕਿਤੇ ਨਹੀਂ ਹੋ ਸਕਦੀ?
ਭਾਈ ਸਾਹਿਬ, ਉਹ ਮੈਂ ਬਾਹਰ ਜਿਹੜੀ ਡਿਬੇਟ ਕੀਤੀ ਨਾ, ਉਹ ਪਹਿਲ ਦੇ ਆਧਾਰ ਦੇ ਉੱਤੇ ਮੈਂ ਬਚਨ ਇਹੀ ਕੀਤਾ ਕਿ ਇਹ ਸਾਨੂੰ ਸੂਈਆਂ ਲਾ ਲਾ ਕੇ ਚੈੱਕ ਕਰਦੇ ਆ। ਜਿੱਦਾਂ ਇੱਕ ਮਰੀਜ਼ ਦਾ ਡਾਕਟਰ ਟੈਂਪਰੇਚਰ ਚੈੱਕ ਕਰਦਾ ਨਾ ਥਰਮਾਮੀਟਰ ਲਾ ਕੇ ਵੀ ਇਹਦਾ ਤਾਪਮਾਨ ਵੱਧ ਆ ਕਿ ਘੱਟ ਆ, ਇਸ ਪ੍ਰਕਾਰ ਇਹ ਸਾਡਾ ਅੰਦਰ ਦਾ ਜਿਹੜਾ ਹੌਸਲਾ, ਸਾਡਾ ਗਟਸ ਆ, ਇਹ ਸੂਈਆਂ ਲਾ ਲਾ ਕੇ ਚੈੱਕ ਕਰਦੇ ਆ ਕਿ ਇਹ ਬੰਦੇ ਬੋਲਦੇ ਆ ਕਿ ਨਹੀਂ ਬੋਲਦੇ। ਕਿਉਂਕਿ ਮੈਨੂੰ ਏਅਰਪੋਰਟ ਡਿਪਾਰਟਮੈਂਟ ਵੱਲੋਂ ਇੱਕ ਇੰਸਪੈਕਟਰ ਦਾ ਵੀ ਫੋਨ ਆਇਆ, ਕਿਉਂਕਿ ਮੇਰਾ ਪਹਿਰਾ ਇਦਾਂ ਦਾ ਜੀ, ਮੈਂ ਬਿਲਕੁਲ ਖੁੱਲ੍ਹੇ ਤੌਰ ਦੇ ਉੱਤੇ ਹਰ ਗੱਲ ਰੱਖਣੀ ਚਾਹੁੰਦਾ ਸੰਗਤ ਦੇ ਸਾਹਮਣੇ, ਕੋਈ ਸੰਗਤ ਨੂੰ ਪਤਾ ਹੋਵੇ ਕਿ ਗੱਲ ਕੀ ਵਾਪਰ ਰਹੀ ਆ। ਉਹਨਾਂ ਵੱਲੋਂ ਫੋਨ ਆਇਆ, ਉਹਨਾਂ ਨੇ ਮੈਨੂੰ ਇਹੀ ਕਹਿਣਾ ਕੀਤਾ ਕਿ ਇਹ ਕੀ ਇਨਸੀਡੈਂਟ ਹੋਇਆ। ਮੇਰੇ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਖੁਦ ਪਤਾ, ਤੁਹਾਡੇ ਵੱਲੋਂ ਇਹ ਮਤਲਬ ਜਿਹੜਾ ਇਨਸੀਡੈਂਟ ਆ ਉਹਨੂੰ ਅੰਜਾਮ ਦਿੱਤਾ ਗਿਆ, ਮੇਰੇ ਵੱਲੋਂ ਨਹੀਂ ਕੀਤਾ ਗਿਆ। ਨਾ ਮੇਰਾ ਕੋਈ ਮਨ ਦੀ ਮਨਸ਼ਾ ਸੀ ਵੀ ਮੈਂ ਉੱਥੇ ਜਾ ਕੇ ਇਸ ਪ੍ਰਕਾਰ ਦੀ ਕੋਈ ਆਪਣੀ ਡਿਬੇਟ ਰੱਖਾਂ। ਪਰ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਜਦੋਂ ਤੁਹਾਡੇ ਨਾਲ ਏਅਰਪੋਰਟ ਦੇ ਉੱਤੇ ਇਹ ਮਸਲਾ ਬਣਿਆ ਤੇ ਤੁਹਾਡੇ ਨਾਲ ਕਿਸ ਇੰਸਪੈਕਟਰ ਨੇ, ਕਿਸ ਬੰਦੇ ਨੇ ਤੁਹਾਡੇ ਨਾਲ ਗੱਲ ਕੀਤੀ? ਤੇ ਉਹ ਖੁਦ ਬੰਦਾ ਮੈਨੂੰ ਇਹ ਗੱਲ ਕਹਿ ਰਿਹਾ ਸੀ ਕਿ ਮੈਂ ਦਸਤਾਰਧਾਰੀ, ਮੈਂ ਗੁਰਸਿੱਖ ਆ, ਤੇ ਉਹ ਗੁਰਸਿੱਖ ਜਿਹੜਾ ਸਿਕਿਉਰਿਟੀ ਇੰਸਪੈਕਟਰ ਆ, ਉਹ ਸਾਹਮਣੇ ਲੋਕਾਂ ਨੂੰ ਡੀਲ ਕਰਨ ਵਾਸਤੇ ਕਿਉਂ ਨਹੀਂ ਬਿਠਾਏ ਜਾਂਦੇ? ਕਿਉਂ ਨਹੀਂ ਸਾਡੇ ਲੋਕਾਂ ਦੇ ਨਾਲ, ਸਾਡੇ ਸਿੱਖ ਜਿਹੜੇ ਪੈਸੰਜਰਸ ਆ, ਉਹਨਾਂ ਨਾਲ ਗੱਲਬਾਤ ਕਰਨ ਵਾਸਤੇ, ਉਹਨਾਂ ਨੂੰ ਡੀਲ ਕਰਨ ਵਾਸਤੇ ਕਿਉਂ ਨਹੀਂ ਸਿੱਖਾਂ ਨੂੰ ਬਿਠਾਇਆ ਜਾਂਦਾ?
ਕੀ ਲੱਗਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਹੈ, ਉਹ ਭੁੱਲ ਗਏ ਸੀਗੇ ਕਿ ਸਾਡੇ ਵੀ ਹੁਣ ਧਾਰਮਿਕ ਚਿੰਨ੍ਹ ਜੋ ਹੁਣ ਜਿਨ੍ਹਾਂ ਦੀ ਖਾਤਰ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ, ਉਹ ਸਾਡੇ ਹੁਣ ਧਾਰਮਿਕ ਚਿੰਨ੍ਹਾਂ ਨੂੰ ਰੋਕਣਗੇ?
ਭਾਈ ਸਾਹਿਬ, ਇਸੇ ਗੱਲ ਦਾ ਹੀ ਤੇ ਮਨ ਦੇ ਵਿੱਚ ਦੁੱਖ ਆ ਕਿ ਸਾਡੇ ਪੁਰਖਿਆਂ ਨੇ ਜੋ ਕੁਰਬਾਨੀਆਂ ਕੀਤੀਆਂ, ਉਹਨਾਂ ਕੁਰਬਾਨੀਆਂ ਨੂੰ ਭੁੱਲ ਕਰਕੇ ਅੱਜ ਇਹ ਸਾਡੇ ਨਾਲ ਵਧੀਕੀਆਂ ਕਰ ਰਹੇ ਆ। ਕਦੀ ਤੁਸੀਂ ਕਿਸੇ ਗੁਰਸਿੱਖ ਵੱਲੋਂ, ਤਿਆਰ ਬਰ ਤਿਆਰ ਸਿੰਘ ਵੱਲੋਂ ਕਿਸੇ ਵੀ ਜਗ੍ਹਾ ਤੇ ਪੂਰੇ ਸੰਸਾਰ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਕਿਸੇ ਵੱਲੋਂ ਵੀ ਕਦੀ ਕੋਈ ਵਧੀਕੀ ਹੁੰਦੀ ਦੇਖੀ? ਪਰ ਅਕਸਰ ਹੀ ਜੋ ਇਸ ਸੋਚ ਦੇ ਬੰਦੇ ਨੇ, ਮੈਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰਦਾ, ਜੋ ਇਸ ਸੋਚ ਦੇ ਬੰਦੇ ਨੇ, ਜੋ ਸਾਡੇ ਪ੍ਰਤੀ ਇੰਨੀ ਕੁੜੱਤਣ, ਇੰਨੀ ਜ਼ਹਿਰ ਰੱਖਦੇ ਨੇ, ਉਹ ਲੋਕ ਅਕਸਰ ਹੀ ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਤੇ ਸਾਡੇ ਸਿੱਖਾਂ ਦੇ ਨਾਲ ਦੁਰਵਿਵਹਾਰ ਕਰਦੇ ਨੇ। ਸੋ ਸਾਡੇ ਤੁਹਾਨੂੰ ਪਤਾ ਹੈ, ਤੁਸੀਂ ਮਤਲਬ ਸੋਸ਼ਲ ਮੀਡੀਆ ਦੇ ਵਿੱਚ ਦੇਖਦੇ ਰਹਿੰਦੇ ਹੋ ਵੀ ਕਾਫੀ ਜਗ੍ਹਾ ਦੇ ਉੱਤੇ ਗੁਰਦੁਆਰਾ ਸਾਹਿਬਾਂ ਨੂੰ ਵੀ ਢਾਹ ਕਰਕੇ ਇਹਨਾਂ ਨੇ ਮੰਦਰਾਂ ਦਾ ਰੂਪ ਦੇਣਾ ਸ਼ੁਰੂ ਕਰ ਦਿੱਤਾ। ਸੋ ਅੱਜ ਜੇ ਸਿੱਖ ਨਹੀਂ ਜਾਗਦੇ ਤੇ ਸਾਡੇ ਨਾਲ ਬਹੁਤ ਹੀ ਗਲਤ ਆਉਣ ਵਾਲਾ ਸਮਾਂ ਹੋਏਗਾ। ਇਹ ਜੰਗ ਛੋਟੀ ਨਹੀਂ, ਗੱਲ ਇਹ ਚਿੰਨ੍ਹ ਪਾ ਕੇ ਜਾਣ ਦੀ ਨਹੀਂ, ਗੱਲ ਆ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ, ਗੱਲ ਆ ਸਾਡੇ ਨਾਲ ਵੱਖਰਾ ਵਿਵਹਾਰ ਕਰਨ ਦੀ, ਗੱਲ ਆ ਸਾਨੂੰ ਵੱਖਵਾਦੀ, ਅੱਤਵਾਦੀ ਕਹਿਣ ਵਾਸਤੇ ਇਸ ਰਸਤੇ ਤੇ ਤੋਰਨ ਦੀ, ਤੋਰਨ ਵਾਸਤੇ ਮਜਬੂਰ ਕੀਤਾ ਜਾਂਦਾ। ਕਿਉਂਕਿ ਵੇਖੋ, ਮੇਰਾ ਵੀ ਮਨ ਕਰਦਾ ਜਿੱਦਾਂ ਆਮ ਸਾਰੇ ਲੋਕ ਜ਼ਿੰਦਗੀ ਬਤੀਤ ਕਰਦੇ ਆ, ਮਹਾਰਾਜ ਸਾਹਿਬ ਦੀ ਕਿਰਪਾ ਸਦਕਾ ਮੈਂ 13 ਸਾਲ ਤੋਂ ਉੱਥੇ ਰਹਿ ਰਿਹਾ। ਉੱਥੇ ਮੇਰਾ ਇੱਕ ਮਤਲਬ ਮਹਾਰਾਜ ਸਾਹਿਬ ਜੀ ਦੀ ਕਿਰਪਾ ਸਦਕਾ ਇੱਕ ਕਾਰੋਬਾਰ ਸੈੱਟ ਹੋਇਆ, ਜਿਹਦੇ ਪਿੱਛੇ ਮੇਰੀ 8-9 ਸਾਲ ਦੀ ਬਹੁਤ ਵੱਡੀ ਮਿਹਨਤ ਆ, ਹੱਥੀਂ ਬਹੁਤ ਕੰਮ ਕੀਤਾ ਅਸੀਂ। ਤੇ ਉਹ ਉਸ ਤੋਂ ਬਾਅਦ ਜਿਹੜਾ ਆਪਾਂ ਉੱਥੇ ਇੰਨੇ ਸਮੇਂ ਤੋਂ ਜਿਹੜਾ ਉੱਥੇ ਰਹਿ ਕੇ ਕੰਮ ਕਰ ਰਹੇ ਹਾਂ, ਉੱਥੇ ਜਿਹੜਾ ਇਹ ਆਪਣਾ ਸਿਸਟਮ ਆਪਾਂ ਸੈਟਅਪ ਕੀਤਾ, ਉਹਦੇ ਵਿੱਚ ਇਹਨਾਂ ਨੇ ਇੱਕ ਫਲਾਈਟ ਮੇਰੀ ਕੈਂਸਲ ਕਰਵਾ ਕੇ, ਮੰਨ ਲਓ ਵੀ ਇਹਨਾਂ ਵੱਲੋਂ ਫਲਾਈਟ ਕੈਂਸਲ ਹੋ ਗਈ, ਟਿਕਟ ਮੇਰੀ ਕੈਂਸਲ ਹੋਈ, ਟਿਕਟ ਮੇਰੀ ਜ਼ਾਇਆ ਗਈ, ਕਾਰੋਬਾਰ ਦਾ ਮੇਰੇ ਦਾ ਨੁਕਸਾਨ ਹੋਇਆ, ਇਹਨਾਂ ਦਾ ਕਿੱਥੇ ਕੋਈ ਨੁਕਸਾਨ ਹੋਇਆ? ਇਹਨਾਂ ਨੇ ਤੇ ਜਸਟ ਮੂੰਹ ਹਿਲਾ ਦਿੱਤਾ ਵੀ ਤੁਸੀਂ ਨਹੀਂ ਜਾ ਸਕਦੇ।
ਤੁਸੀਂ 13 ਸਾਲ ਤੋਂ ਸਫ਼ਰ ਕਰ ਰਹੇ ਹੋ, ਅੱਜ ਤੱਕ ਇਸ ਤਰੀਕੇ ਕਦੀ ਹੋਇਆ ਨਹੀਂ, ਪਰ ਜਦ ਅੱਜ ਫਲਾਈਟ ਕੈਂਸਲ ਹੋਈ, ਉੱਥੋਂ ਦੇ ਲੋਕਾਂ ਨੇ ਤੁਹਾਨੂੰ ਪੁੱਛਿਆ ਹੋਏਗਾ ਤੁਸੀਂ ਆਏ ਕਿਉਂ ਨਹੀਂ, ਤਾਂ ਉਹਨਾਂ ਨੇ ਆਖਿਆ ਨਹੀਂ ਕਿ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਤੇ ਬਾਹਰ ਤਾਂ ਫਿਰ ਕਿਤੇ ਨਾ ਕਿਤੇ ਆਜ਼ਾਦੀ ਹੈਗੀ ਹੈ ਸਿੱਖਾਂ ਨੂੰ?
ਵੇਖੋ ਭਾਈ ਸਾਹਿਬ ਜੀ, ਉੱਥੇ ਤਕਰੀਬਨ ਕਾਰੋਬਾਰ ਦੇ ਕਾਰਨ ਹੀ, ਕਿਉਂਕਿ ਮੈਂ ਤਕਰੀਬਨ ਗੁਰੂ ਭਲਾ ਕਰੇ ਇਸ 2024 ਸੰਨ ਦੇ ਵਿੱਚ 7 ਮਹੀਨੇ ਪੰਜਾਬ ਰਿਹਾ ਜੀ ਤੇ 5 ਮਹੀਨੇ ਮੈਂ ਸਪੇਨ ਦੀ ਧਰਤੀ ਤੇ ਰਿਹਾ, ਕਿਉਂਕਿ ਮੈਂ ਆਪ ਜੀ ਨੂੰ ਅੱਗੇ ਵੀ ਬੇਨਤੀ ਕੀਤੀ ਕਿ ਮੈਂ 3 ਵਾਰ ਟਰੈਵਲ ਕਰ ਚੁੱਕਾ। ਸੋ ਕਾਰੋਬਾਰ ਦੇ ਮਸਲੇ ਦੇ ਵਿੱਚ, ਕਿਉਂਕਿ ਉੱਧਰ ਦੀ ਲੈਂਗੁਏਜ ਵੀ ਮੈਂ ਬੋਲ ਲੈਂਦਾ ਪਰਫੈਕਟ, ਤੇ ਉੱਥੋਂ ਦੇ ਲੋਕਾਂ ਦੇ ਨਾਲ ਮੇਰੀ ਮੀਟਿੰਗਸ ਬਣੀਆਂ ਸੀ, ਜਿਹੜੀਆਂ ਮੈਂ ਜਾ ਕੇ 8 ਤਰੀਕ ਨੂੰ ਜਾਂ 9 ਤਰੀਕ ਨੂੰ ਅਟੈਂਡ ਕਰਨੀਆਂ ਸੀ। ਉਹਨਾਂ ਵੱਲੋਂ ਮੈਨੂੰ ਫੋਨ ਕਰਕੇ ਪੁੱਛਿਆ ਗਿਆ ਕਿ ਤੂੰ ਕਿਉਂ ਨਹੀਂ ਆਇਆ? ਜਦੋਂ ਮੈਂ ਉਹਨਾਂ ਨਾਲ ਆਪਣਾ ਇਹ ਇਨਸੀਡੈਂਟ ਸ਼ੇਅਰ ਕੀਤਾ ਤੇ ਉਹਨਾਂ ਵੱਲੋਂ ਇਹ ਕਹਿਣਾ ਸੀ ਕਿ ਯਾਰ, ਤੁਹਾਡੀ ਆਪਣੀ ਧਰਤੀ ਦੇ ਉੱਤੇ, ਤੁਹਾਡੇ ਆਪਣੇ ਪੰਜਾਬ ਦੇ ਵਿੱਚ ਤੁਹਾਡੇ ਨਾਲ ਇਹ ਕੁਛ ਹੋ ਰਿਹਾ। ਤੇ ਮੇਰਾ ਉੱਥੇ ਕਹਿਣਾ ਸੀ ਵੀ ਹਾਂ, ਇੱਥੇ ਡੈਮੋਕ੍ਰੇਸੀ ਨੂੰ ਬੜੀ ਵੱਡੀ ਸੱਟ ਵੱਜ ਰਹੀ ਆ, ਸਾਨੂੰ ਕੋਈ ਅਧਿਕਾਰ ਨਹੀਂ ਅਸੀਂ ਆਪਣੀ ਗੱਲ ਰੱਖ ਸਕੀਏ, ਸਾਨੂੰ ਕੋਈ ਅਧਿਕਾਰ ਨਹੀਂ ਕਿ ਅਸੀਂ ਆਪਣਾ ਜਿਹੜਾ ਕਿਸੇ ਵੀ ਪ੍ਰਕਾਰ ਦੇ ਨਾਲ ਜਿਹੜਾ ਧਾਰਮਿਕ ਤੌਰ ਦੇ ਉੱਤੇ ਆਜ਼ਾਦੀ ਦੇ ਜਿਹੜੇ ਆ ਉਹ ਆਪਾਂ ਜਿਹੜੇ ਆ ਉਹ ਪਹਿਰਾ ਕਰ ਸਕੀਏ। ਸੋ ਇਹ ਬੇਨਤੀ ਆ ਕਿ ਆਪਾਂ ਇਹਨਾਂ ਨੂੰ ਚੀਜ਼ਾਂ ਨੂੰ ਸਮਝਦਿਆਂ ਹੋਇਆਂ ਕਿ ਹਾਂ, ਮੈਂ ਕਿਉਂਕਿ ਅੰਦਰ ਨਾ ਹਰ ਬੰਦੇ ਦਾ ਇੱਕ ਆਪਣਾ ਸੁਭਾਅ ਹੁੰਦਾ, ਆਪਣਾ ਆਪਣਾ ਸੁਭਾਅ ਹੁੰਦਾ, ਕਿਉਂਕਿ ਕਿਸੇ ਵੀ ਇਨਸਾਨ ਦਾ ਸੁਭਾਅ ਦੂਜੇ ਇਨਸਾਨ ਨਾਲ ਨਹੀਂ ਮੈਚ ਕਰਦਾ। ਮੇਰਾ ਖੁਦ ਆਪਣਾ ਸੁਭਾਅ ਬੜਾ ਜਜ਼ਬਾਤੀ ਹੈ, ਕਿਉਂਕਿ ਜਦੋਂ ਇਸ ਪ੍ਰਕਾਰ, ਕਿਉਂਕਿ ਮੈਂ ਸੁਣਿਆ ਬਹੁਤ ਸੀ ਕਈ ਸਿੰਘਾਂ ਦੇ ਨਾਲ ਅੱਗੇ ਵੀ ਇਹ ਇਨਸੀਡੈਂਟ ਹੋਏ ਆ, ਪਰ ਹਰ ਬੰਦੇ ਦੀ ਇੱਕ ਆਪਣੀ ਲਾਈਫ, ਆਪਣਾ ਸਟੈਂਡ, ਆਪਣੀ ਮਜਬੂਰੀ, ਆਪਣਾ ਮਨ ਹੁੰਦਾ। ਮੇਰਾ ਮਨ ਜਿਹੜਾ ਬੜਾ ਜਜ਼ਬਾਤੀ ਸੀ ਤੇ ਜਿਹਦੇ ਕਰਕੇ ਮੈਂ ਇਸ ਚੀਜ਼ ਨੂੰ ਮੁੱਖ ਰੱਖਦਿਆਂ ਕਿ ਅੱਜ ਇਹਨਾਂ ਨੇ ਸਾਡੇ ਧਾਰਮਿਕ ਚਿੰਨ੍ਹ ਰੋਕੇ ਆ, ਕੱਲ੍ਹ ਨੂੰ ਇਹ ਸਾਨੂੰ ਦਸਤਾਰ ਸਜਾ ਕੇ ਆਉਣ ਤੋਂ ਰੋਕਣਗੇ, ਕੱਲ੍ਹ ਨੂੰ ਇਹ ਸਾਡੇ ਕੇਸ ਦਾੜ੍ਹਾ ਕਟਾ ਕੇ ਆਉਣ ਨੂੰ ਸਾਨੂੰ ਕਹਿਣਗੇ। ਸੋ ਇਹ ਜਿਹੜੀ ਪਹਿਲ ਕਰਨੀ ਇਹਨਾਂ ਨੇ ਕੀਤੀ ਆ, ਜੋ ਸਿੱਖਾਂ ਨੂੰ ਇੱਕ ਵੱਖਰਾ ਅਹਿਸਾਸ ਕਰਵਾਇਆ ਕਿ ਤੁਸੀਂ ਗੁਲਾਮ ਹੋ, ਤੁਸੀਂ ਗੁਲਾਮੀ ਦੀ ਜ਼ਿੰਦਗੀ ਕੱਟ ਰਹੇ ਹੋ ਪੰਜਾਬ ਦੇ ਵਿੱਚ। ਕਿਉਂਕਿ ਮੈਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਮੇਰਾ ਅਕਸਰ ਕਈ ਵਾਰੀ ਸਿੰਘਾਂ ਦੇ ਨਾਲ ਇਸ ਪ੍ਰਥਾਏ ਗੁਰਮਤਾ ਹੁੰਦਾ ਸੀ ਤੇ ਮੈਂ ਕਹਿੰਦਾ ਹੁੰਦਾ ਸੀ ਵੀ ਗੁਲਾਮ ਸੋਚ ਹੁੰਦੀ ਹੈ, ਪਰ ਮੇਰੇ ਹਿਸਾਬ ਦੇ ਨਾਲ ਕਦੀ ਮੇਰੇ ਨਾਲ ਕੋਈ ਇੱਦਾਂ ਦਾ ਇਨਸੀਡੈਂਟ ਹੋਇਆ ਨਹੀਂ ਕਿ ਜਿੱਥੇ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਨੂੰ ਪੰਜਾਬ ਦੇ ਵਿੱਚ ਮੇਰੀ ਕਿਤੇ ਸੁਣਵਾਈ ਨਾ ਹੋਈ ਹੋਵੇ। ਇਹ ਪਹਿਲੀ ਵਾਰੀ ਇਹ ਚਾਂਸ ਹੋਇਆ ਜਿਹਦੇ ਕਰਕੇ ਮੈਨੂੰ ਅੰਦਰੋਂ ਇਹ ਅਹਿਸਾਸ ਹੋ ਰਿਹਾ ਕਿ ਵਾਕਿਆ ਹੀ ਜੇ ਸਾਡੇ ਕੋਲ ਸਾਡੀ ਆਪਣੀ ਕੋਈ ਪਾਰਟੀ ਹੋਵੇ, ਸਾਡਾ ਆਪਣਾ ਕੋਈ ਸਿਸਟਮ ਹੋਵੇ, ਤੇ ਇੱਥੇ ਸਿੱਖਾਂ ਦੀ ਜਿਹੜੀ ਆ ਬੜੇ ਵਧੀਆ ਤਰੀਕੇ ਦੇ ਨਾਲ ਗੱਲ ਜਿਹੜੀ ਆ ਉਹ ਸੁਣੀ ਜਾ ਸਕਦੀ ਹੈ।
ਭਾਈ ਸਾਹਿਬ, ਆਖਰੀ ਸਵਾਲ ਕਰਾਂਗਾ, ਹੁਣ ਇਸ ਇਨਸੀਡੈਂਟ ਤੇ ਕੀ ਕਾਰਵਾਈ ਕੀਤੀ ਹੈ, ਕਿੰਨਾ ਕਿੰਨਾ ਨਾਲ ਮਿਲੇ ਹੋ, ਅੱਗੇ ਕੀ ਸੋਚਿਆ ਕਿ ਇਸ ਦੇ ਕਾਰਵਾਈ ਕਿਸ ਤਰੀਕੇ ਕਰਵਾਓਗੇ ਤੁਸੀਂ?
ਭਾਈ ਸਾਹਿਬ, ਇਸ ਇਨਸੀਡੈਂਟ ਤੋਂ ਬਾਅਦ ਮੈਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਅੱਜ ਹੀ ਸਵੇਰੇ ਦੇ ਕੇ ਆਇਆ ਜੀ, ਤੇ ਉਸ ਤੋਂ ਬਾਅਦ ਮੇਰੀ ਵਕੀਲ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਹਾਈ ਕੋਰਟ ਦੇ ਵਿੱਚ ਵੀ ਅਸੀਂ ਜਿਹੜਾ ਇਹ ਕੇਸ ਲਾਵਾਂਗੇ ਜੀ ਕਿ ਸਾਨੂੰ ਸਾਡੇ ਧਾਰਮਿਕ ਚਿੰਨ੍ਹ ਪਾ ਕੇ ਜਾਣ ਦੀ ਜਿਹੜੀ ਆ ਉਹ ਆਗਿਆ ਮਿਲੇ, ਕਿਉਂਕਿ ਇਸ ਪ੍ਰਕਾਰ ਮੈਂ ਜਿਹੜਾ ਵਾ ਉਹ ਯਾਤਰਾ ਜਿਹੜੀ ਹੁਣ ਮਿਸ ਕਰ ਚੁੱਕਾ ਵਾਂ, ਜੋ ਮੈਂ ਸਪੇਨ ਨੂੰ ਜਾਣਾ ਸੀ ਉਹ ਮੈਂ ਇਸੇ ਵਾਸਤੇ ਰੱਦ ਕਰ ਚੁੱਕਾ ਵਾਂ, ਕਿਉਂਕਿ ਮੈਂ ਇੱਥੇ ਰਹਿ ਕੇ ਜਿੰਨਾ ਮੇਰੇ ਕੋਲ ਹੋ ਸਕਿਆ, ਜਿੰਨਾ ਮਹਾਰਾਜ ਬਲ ਬਖਸ਼ਣਗੇ, ਮੈਂ ਇਹ ਲੜਾਈ ਲੜੂੰਗਾ ਤੇ ਇਸ ਮਸਲੇ ਨੂੰ ਜਿਹੜਾ ਹਾਈ ਕੋਰਟ ਤੱਕ ਪਹੁੰਚਾ ਕੇ ਇਸ ਮਸਲੇ ਦਾ ਹੱਲ ਜ਼ਰੂਰ ਕਰਵਾਊਂਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਸਿੱਖਾਂ ਨਾਲ ਵਖਰੇਵਾਂ ਕੀਤਾ ਜਾਂਦਾ ਹੈ। ਜੇ ਅੱਜ ਵੀ ਗੱਲ ਕਰੀਏ ਤਾਂ ਆਪਣੇ ਧਾਰਮਿਕ ਚਿੰਨ੍ਹਾਂ ਨੂੰ ਏਅਰਪੋਰਟ ਤੇ ਰੋਕ ਦਿੱਤਾ ਜਾਂਦਾ ਹੈ ਕਿ ਇਹ ਫਲਾਈਟ ਦੇ ਵਿੱਚ ਤੁਹਾਡੇ ਜਿਹੜੇ ਆ ਖਤਰਨਾਕ ਹੋ ਸਕਦੇ ਆ। ਪਰ ਹੋਰ ਧਰਮਾਂ ਦੀ ਗੱਲ ਕਰੀਏ ਤਾਂ ਧਾਰਮਿਕ ਚਿੰਨ੍ਹ, ਕ੍ਰਿਸਚੀਅਨ ਧਰਮ ਦੀ ਗੱਲ ਕਰ ਲਈਏ ਤਾਂ ਕਰੋਸ ਜਾਂ ਹਿੰਦੂ ਧਰਮ ਦੀ ਗੱਲ ਕਰ ਲਈਏ ਤਾਂ ਕਿਤੇ ਨਾ ਕਿਤੇ ਸਿੱਖਾਂ ਨਾਲ ਹੀ ਇਸ ਤਰੀਕੇ ਕਿਉਂ ਕੀਤਾ ਜਾਂਦਾ? ਕਿਉਂਕਿ ਮਨ ਦੇ ਵਿੱਚ 100 ਸਵਾਲ ਖੜੇ ਹੁੰਦੇ ਆ ਜਦ ਬੰਦੇ ਨੂੰ ਮੈਂਟਲੀ ਤੌਰ ਤੇ ਟੌਰਚਰ ਕੀਤਾ ਜਾਂਦਾ, ਉਸ ਨੂੰ ਉਸ ਦੀਆਂ ਧਾਰਮਿਕ ਭਾਵਨਾਵਾਂ ਦੇ ਨਾਲ ਖੇਡਿਆ ਜਾਂਦਾ, ਤਾਂ ਕਿਤੇ ਨਾ ਕਿਤੇ ਸੱਟ ਜਿਹੜੀ ਦਿਲ ਤੇ ਦਿਮਾਗ ਤੇ ਦੋਨਾਂ ਤੇ ਵੱਜਦੀ ਹੈ। ਸੋ ਸਾਨੂੰ ਸੋਚਣ ਦੀ ਲੋੜ ਹੈ, ਕਿਉਂਕਿ ਭਾਈ ਸਾਹਿਬ ਹੁਣਾਂ ਨੇ ਜਦ ਏਅਰਪੋਰਟ ਤੋਂ ਬਾਹਰ ਆ ਕੇ ਲੋਕਾਂ ਨੂੰ ਜਾਗਰੂਕ ਕਰਨ ਦੀ ਵੀ ਕੋਸ਼ਿਸ਼ ਕੀਤੀ ਕਿ ਜਿੰਨੀ ਦੇਰ ਤੱਕ ਆਪਣੇ ਘਰਾਂ ਤੇ ਨਹੀਂ ਪਏਗੀ ਕੋਈ ਵੀ ਅੱਗੇ ਨਹੀਂ ਆਉਂਦਾ, ਪਰ ਜਦ ਆਪਣੇ ਘਰਾਂ ਤੇ ਪਈ ਜਾਂ ਨਾਲ ਕੋਈ ਹੋਰ ਨਾ ਖੜਿਆ ਤਾਂ ਉਸ ਵੇਲੇ ਅਫਸੋਸ ਜ਼ਰੂਰ ਹੋਏਗਾ ਕਿ ਅਸੀਂ ਕਿਸੇ ਦੇ ਨਾਲ ਕਿਉਂ ਨਹੀਂ ਖੜੇ, ਅਸੀਂ ਆਵਾਜ਼ ਕਿਉਂ ਨਹੀਂ ਚੁੱਕੀ। ਸੋ ਇਸ ਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਵੀ ਸੌਂਪਿਆ, ਹਾਈ ਕੋਰਟ ਦੇ ਉੱਤੇ ਕੇਸ ਵੀ ਲੜਨਗੇ, ਸੋ ਬਣਦੀ ਕਾਰਵਾਈ ਵੀ ਜਿਹੜੀ ਆ ਉਹ ਕਰਵਾਉਣਗੇ। ਪਰ ਆਖਰਕਾਰ ਇੱਕ ਨਿਸ਼ਾਨ ਥੱਲੇ, ਇੱਕ ਝੰਡੇ ਥੱਲੇ ਖੜੇ ਹੋਣ ਦੀ ਲੋੜ ਹੈ, ਇੱਕ ਸੋਚ ਨਾਲ ਜਿਹੜੀ ਹੈ ਇਕੱਠੇ ਚੱਲਣ ਦੀ ਲੋੜ ਹੈ, ਕਿਉਂਕਿ ਜਿਸ ਤਰੀਕੇ 13 ਸਾਲ ਇਹਨਾਂ ਨੇ ਸਫ਼ਰ ਕੀਤਾ, ਪਰ ਪਹਿਲੀ ਵਾਰ ਇਹ ਇਨਸੀਡੈਂਟ ਹੋਇਆ ਤੇ ਨਾ ਹੀ ਇਹਨਾਂ ਤੇ ਕੋਈ ਐਸਾ ਕਹਿ ਸਕਦੇ ਹਾਂ ਕਰੈਕਟਰ ਬਣਿਆ ਕਿ ਇਹਨਾਂ ਨੇ ਕਿਸੇ ਨਾਲ ਮਿਸਬਿਹੇਵ ਕੀਤਾ ਹੋਵੇ ਜਾਂ ਧਾਰਮਿਕ ਚਿੰਨ੍ਹਾਂ ਨਾਲ ਕਿਸੇ ਤੇ ਹਮਲਾ ਕੀਤਾ ਹੋਵੇ। ਪਰ ਫਿਰ ਵੀ ਇਸ ਤਰੀਕੇ ਦਾ ਕੋਈ ਕਰੈਕਟਰ ਹੋਣ ਦੇ ਬਾਵਜੂਦ ਵੀ, ਨਾ ਵੀ ਹੋਣ ਦੇ ਬਾਵਜੂਦ ਵੀ, ਇਸ ਤਰੀਕੇ ਉਹਨਾਂ ਨੇ ਜਦ ਧਾਰਮਿਕ ਚਿੰਨ੍ਹ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਧਾਰਮਿਕ ਭਾਵਨਾਵਾਂ ਨੂੰ ਜ਼ਰੂਰ ਠੇਸ ਪਹੁੰਚਦੀ ਹੈ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Surkhab TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।